ਪੰਜਾਬੀ ਭਾਸ਼ਾ ਨੂੰ ਲੈ ਕੇ ਇੱਕ ਬਹੁਤ ਵੱਡੀ ਨਿਊਜ਼ ਆ ਰਹੀ ਹੈ। ਸੋ ਜੇ ਤੁਸੀਂ ਥੋੜ੍ਹਾ ਬਹੁਤ ਨਿਊਜ਼ ਨੂੰ ਫੋਲੋ ਕਰਦੇ ਹੋ, ਦੇਖਿਆ ਹੋਊਗਾ ਕਿ ਪੰਜਾਬੀ ਨੂੰ ਲੈ ਕੇ CBSE board ਦੇ ਵਿੱਚ ਕੋਈ ਕੰਟਰੋਵਰਸੀ ਆਈ ਹੈ। ਆਪੋਜੀਸ਼ਨ ਤੇ ਸਰਕਾਰ ਇੱਕ ਪਾਸੇ ਖੜੀ ਦਿਖ ਰਹੀ ਹੈ, BJP ਇੱਕ ਪਾਸੇ ਖੜੀ ਦਿਖ ਰਹੀ ਹੈ। ਹੁਣ ਇਹ ਪੂਰਾ ਮਸਲਾ ਕੀ ਹੈ, ਆਪਾਂ ਇਹਨੂੰ ਡਿਟੇਲ ਦੇ ਵਿੱਚ ਸਮਝਾਂਗੇ ਕਿ ਪੰਜਾਬੀ ਭਾਸ਼ਾ ਪੰਜਾਬ ਦੇ ਵਿੱਚ ਕਿੰਨੀ ਜ਼ਰੂਰੀ ਹੈ, ਸਰਕਾਰ ਨੇ ਇਹਦੇ ਲਈ ਕੀ ਸਟੈਪ ਲਏ ਨੇ ਤੇ ਕੀ ਜੇ ਕਿਸੇ ਸਕੂਲ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਇਗਨੋਰ ਕੀਤਾ ਜਾ ਰਿਹਾ ਤਾਂ ਉਹਦੇ ਉੱਤੇ ਫਾਈਨ ਲੱਗਦਾ ਆ। ਇਹ ਸਾਰੀਆਂ ਚੀਜ਼ਾਂ ਆਪਾਂ ਅੱਜ ਇਸ ਸੈਸ਼ਨ ਦੇ ਵਿੱਚ ਦੇਖਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube ਚੈਨਲ ਦੇ ਉੱਤੇ। ਜੇ ਤੁਸੀਂ ਵੀ Punjab PCS ਦੀ ਤਿਆਰੀ ਕਰਦੇ ਹੋ ਤਾਂ ਤੁਹਾਡੇ ਲਈ ਇਦਾਂ ਦੇ ਸੈਸ਼ਨਸ ਬਹੁਤ ਜ਼ਰੂਰੀ ਹੁੰਦੇ ਨੇ। ਬਾਕੀ ਰੋਜ਼ ਸਵੇਰ ਨੂੰ 8:30 ਵਜੇ ਆਪਣੀ ਕਰੰਟ ਅਫੇਅਰਸ ਦੀ ਕਲਾਸ ਹੁੰਦੀ ਹੈ ਇਸ ਚੈਨਲ ਦੇ ਉੱਤੇ, ਉਹਨੂੰ ਵੀ ਜ਼ਰੂਰ ਜੁਆਇਨ ਕਰਿਆ ਕਰੋ ਜੇ ਤੁਸੀਂ PCS ਦੀ ਤਿਆਰੀ ਕਰਦੇ ਹੋ, ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਿਓ। ਆਪਾਂ ਆਉਂਦੇ ਹਾਂ ਜੀ ਮੁੱਦੇ ਦੇ ਉੱਤੇ। ਸੋ CBSE ਹਰ ਇੱਕ ਸਾਲ, ਜਿਵੇਂ ਆਪਾਂ ਕਹਿੰਦੇ ਅਸੀਂ ਪੰਜਾਬ ਬੋਰਡ ਤੋਂ ਪੜ੍ਹਿਆ, ਇੱਦਾਂ ਇੱਕ ਸੈਂਟਰ ਦਾ ਬੋਰਡ ਹੈ CBSE। ਸੋ CBSE ਹਰ ਇੱਕ ਸਾਲ ਆਪਣਾ ਇੱਕ ਪੈਟਰਨ ਜਾਰੀ ਕਰਦੀ ਹੈ ਵੀ ਅਸੀਂ ਇਸ ਵਾਰ ਕਿਸ ਤਰੀਕੇ ਨਾਲ ਐਗਜ਼ਾਮ ਲਵਾਂਗੇ, ਐਗਜ਼ਾਮ ਡੇਟ ਜਿਹੜੀ ਉਹ ਐਗਜ਼ਾਮ ਸਾਲ ਦੇ ਵਿੱਚ ਇੱਕ ਵਾਰ ਹੋਣਗੇ, ਕਿਹੜੇ ਸਾਡੇ ਮੇਨ ਸਬਜੈਕਟ ਹੋਣਗੇ। ਸੋ ਹਰੇਕ ਸਾਲ ਕਹਿੰਦੇ ਜਾਰੀ ਕੀਤਾ ਜਾਂਦਾ ਇੱਕ ਡਰਾਫਟ ਆ। ਇਸ ਵਾਰ ਜਿਹੜਾ 2025-26 ਲਈ ਡਰਾਫਟ CBSE ਦੁਆਰਾ ਇਸ਼ੂ ਕੀਤਾ ਗਿਆ ਆ, ਉਹਦੇ ਉੱਤੇ ਕਾਫੀ ਵੱਡੀ ਕੰਟਰੋਵਰਸੀ ਨਿਕਲ ਕੇ ਆਈ ਆ, ਕਿਉਂਕਿ CBSE ਨੇ ਕਿਹਾ ਕਿ ਅਸੀਂ ਹੁਣ ਤੋਂ ਜੋ ਨੈਸ਼ਨਲ ਐਜੂਕੇਸ਼ਨ ਪਾਲਿਸੀ 2020 ਦੇ ਵਿੱਚ ਆਈ ਸੀਗੀ, ਉਹਨੂੰ ਹੌਲੀ ਹੌਲੀ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਉਹਦੇ ਵਿੱਚ ਉਹਨਾਂ ਨੇ ਦੱਸਿਆ, ਪਹਿਲਾਂ ਤਾਂ ਐਗਜ਼ਾਮ ਡੇਟ ਮੈਂਸ਼ਨ ਕੀਤੀ ਵੀ ਕਦੋਂ ਕਦੋਂ ਐਗਜ਼ਾਮ ਹੋ ਸਕਦੇ ਨੇ, ਯਾਨੀ ਕਿ ਸਾਲ ਦੇ ਵਿੱਚ ਕਹਿੰਦੇ ਜੀ ਦੋ ਵਾਰ ਐਗਜ਼ਾਮ ਹੋਣਗੇ 10ਵੀਂ ਕਲਾਸ ਦੇ ਬੱਚਿਆਂ ਦੇ, ਸਪੈਸ਼ਲੀ ਜੇ 10ਵੀਂ ਕਲਾਸ ਦੇ ਬੱਚਿਆਂ ਲਈ ਆਈ ਸੀਗੀ। ਉਸ ਤੋਂ ਬਾਅਦ ਉਹਨਾਂ ਨੇ ਸਿਲੇਬਸ ਉੱਤੇ ਵੀ ਥੋੜ੍ਹੀ ਬਹੁਤ ਝਾਤੀ ਮਰਾਈ ਹੈ ਸਾਨੂੰ। ਸੋ ਪਹਿਲਾਂ ਆਪਾਂ ਐਗਜ਼ਾਮ ਪੈਟਰਨ ਦੀ ਗੱਲ ਕਰੀਏ ਤਾਂ ਇਸ ਡਰਾਫਟ ਦੇ ਵਿੱਚ ਦੱਸਿਆ ਗਿਆ ਕਿ 2025-26 ਦੇ ਲਈ ਸਾਲ ਦੇ ਵਿੱਚ ਹੁਣ ਦੋ ਵਾਰ ਪੇਪਰ ਹੋਇਆ ਕਰਨਗੇ। ਪਹਿਲਾ ਫੇਜ਼ ਜਿਹੜਾ ਹੋਊਗਾ ਉਹ ਹੋਣਗੇ ਫਰਵਰੀ 17 ਤੋਂ ਲੈ ਕੇ ਮਾਰਚ 6 ਦੇ ਵਿਚਕਾਰ ਕਦੇ ਵੀ ਪੇਪਰ, ਤੇ ਜਿਹੜਾ ਸੈਕੰਡ ਫੇਜ਼ ਹੋਊਗਾ ਉਹਦੇ ਵਿੱਚ ਮਈ 5 ਤੋਂ ਲੈ ਕੇ 20 ਮਈ ਤੱਕ ਐਗਜ਼ਾਮ ਹੋ ਜਾਣਗੇ। ਸੋ ਇਹ ਸਾਲ ਦੇ ਵਿੱਚ ਦੋ ਵਾਰ ਐਗਜ਼ਾਮ ਹੋਣਗੇ, ਬੱਚੇ ਦਾ ਐਗਜ਼ਾਮ ਹੁਣ ਸਾਲ ਦੇ ਵਿੱਚ ਦੋ ਵਾਰ ਦਿਆ ਕਰਨਗੇ। ਇਹ ਸਪੈਸ਼ਲੀ 10ਵੀਂ ਕਲਾਸ ਦੇ ਲਈ ਹੈ ਜੀ। ਉਦੋਂ ਬਾਅਦ ਜੇ ਆਪਾਂ ਸਿਲੇਬਸ ਦੀ ਗੱਲ ਕਰੀਏ ਤਾਂ ਕੰਟਰੋਵਰਸੀ ਕਿੱਥੋਂ ਨਿਕਲ ਗਈ? ਜਦੋਂ CBSE board ਨੇ ਗੱਲ ਕਹੀ, ਜੇ ਆਪਾਂ ਗੱਲ ਕਰ ਲਈਏ ਫੁੱਲ ਫਾਰਮ ਦੀ, Central Board of Secondary Education. ਸੋ ਇਹਨੇ ਕਿਹਾ ਵੀ ਹੁਣ ਜਿਹੜੀ ਪੰਜਾਬੀ ਆ ਉਹਨੂੰ ਅਸੀਂ ਰੀਜਨਲ ਤੇ ਫੋਰਨ ਲੈਂਗੁਏਜ ਵਾਲੇ ਗਰੁੱਪ ਦੇ ਵਿੱਚ ਰੱਖ ਦਾਂਗੇ। ਸੋ ਹੁੰਦਾ ਕੀ ਸੀਗਾ ਪਹਿਲਾਂ, ਜੇ ਤੁਸੀਂ CBSE 'ਚ ਪੜ੍ਹਦੇ ਹੋ ਤਾਂ 10ਵੀਂ ਤੱਕ ਤੁਹਾਡੇ ਲਈ ਪੰਜਾਬੀ ਇੱਕ ਕੰਪਲਸਰੀ ਸਬਜੈਕਟ ਹੁੰਦਾ ਸੀ। ਪਰ ਇਸ ਵਾਰ ਸਰਕਾਰ ਨੇ ਕੀ ਕੀਤਾ, ਸੌਰੀ ਸਰਕਾਰ ਸ਼ਬਦ ਹੀ ਮੈਂ ਯੂਜ਼ ਕਰੂੰਗਾ, CBSE ਸ਼ਬਦ ਹੀ ਯੂਜ਼ ਕਰੂੰਗਾ। ਸੋ CBSE ਨੇ ਇਸ ਵਾਰ ਕੀ ਕੀਤਾ, ਇੱਕ ਤਾਂ ਮੇਨ ਪੰਜ ਸਬਜੈਕਟ ਜਿਹੜੇ ਸੀਗੇ ਉਹ ਇੱਕ ਪਾਸੇ ਲਿਖ ਦਿੱਤੇ ਕਿ ਬਾਈ ਇਹਨਾਂ ਦੇ ਪੇਪਰ ਤਾਂ ਸਾਰੇ ਬੱਚਿਆਂ ਨੂੰ ਦੇਣੇ ਹੀ ਪੈਣਗੇ। ਦੂਜੀ ਲਿਸਟ ਇੱਕ ਇੱਦਾਂ ਦੇ ਸਬਜੈਕਟਾਂ ਦੀ ਜਾਰੀ ਕਰ ਦਿੱਤੀ ਜਿਹਦੇ ਵਿੱਚ ਪੰਜਾਬੀ ਤੇ ਫੋਰਨ ਲੈਂਗੁਏਜਸ ਹੋਣਗੀਆਂ। ਸੋ ਇਹ ਸੈਕੰਡ ਗਰੁੱਪ ਆ, ਯਾਨੀ ਕਿ ਹੁਣ ਜ਼ਿਆਦਾ ਪ੍ਰਾਇਓਰਟੀ ਜਿਹੜੀ ਦਿੱਤੀ ਜਾਊਗੀ ਉਹ ਇਹਨਾਂ ਨੂੰ ਦਿੱਤੀ ਜਾਊਗੀ, ਤੇ ਇਹ ਜਿਹੜੇ ਸਬਜੈਕਟ ਨੇ ਮਰਜ਼ੀ ਆ ਸਕੂਲ ਦੇ ਵਿੱਚ ਬੱਚਿਆਂ ਦੀ ਮਰਜ਼ੀ ਆ ਰੱਖਣੇ ਕਿ ਨਹੀਂ ਰੱਖਣੇ, ਸਕੂਲ ਦੀ ਮਰਜ਼ੀ ਆ, ਕਹਿ ਦਿੰਦੇ ਬੱਚਿਆਂ ਦੀ ਮਰਜ਼ੀ ਆ, ਲੇਕਿਨ ਸਕੂਲ ਦੀ ਮਰਜ਼ੀ ਚੱਲ ਜਾਂਦੀ ਆ। ਤੇ ਪੰਜਾਬੀ ਨੂੰ ਕੰਪਲਸਰੀ ਸਬਜੈਕਟ ਦੇ ਵਿੱਚੋਂ ਕੱਢ ਕੇ ਇਸ ਗਰੁੱਪ ਦੇ ਵਿੱਚ ਪਾ ਦਿੱਤਾ ਸੀਗਾ ਹੋਰ ਫੋਰਨ ਲੈਂਗੁਏਜਸ ਦੇ ਨਾਲ।
ਜਿਹਦਾ ਸਰਕਾਰ ਨੇ ਤਾਂ ਵਿਰੋਧ ਕਰਨਾ ਹੀ ਸੀਗਾ, ਆਪੋਜੀਸ਼ਨ ਨੇ ਵੀ ਵਿਰੋਧ ਕੀਤਾ। ਵੈਸੇ ਦੇਖਿਆ ਜਾਵੇ ਪੰਜਾਬੀ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਤਾਂ ਸਾਡੀ ਜਿਹੜੀ ਮਾਂ ਬੋਲੀ ਉਹ ਪੰਜਾਬੀ ਆ, ਉਹ ਸਾਰਿਆਂ ਦੇ ਲਈ ਜ਼ਰੂਰੀ ਹੈ ਜੀ ਪੜ੍ਹਨੀ। ਸੋ ਕਿਤੇ ਨਾ ਕਿਤੇ ਇਸ ਗਰੁੱਪ ਦੇ ਵਿੱਚੋਂ ਕੱਢ ਕੇ ਇੱਧਰ ਪਾਉਣਾ, ਜੋ ਸਰਕਾਰ ਦੇ ਜਿਹੜੇ ਸਰਕਾਰ ਦੇ ਮੈਂਬਰ ਨੇ ਉਹ ਕਹਿੰਦੇ ਕਿ ਨਹੀਂ, CBSE ਨੇ ਕਰ ਦਿੱਤਾ, ਲੇਕਿਨ ਜੋ ਆਪੋਜੀਸ਼ਨ ਦੇ ਲੀਡਰ ਸੀਗੇ ਉਹ ਕਹਿੰਦੇ ਬਾਈ ਗਲਤ ਕੀਤਾ ਆ। ਹੁਣ ਹੋਰ ਕਿਹੜੀਆਂ-ਕਿਹੜੀਆਂ ਲੈਂਗੁਏਜਸ ਨੇ? CBSE ਦੀ ਗੱਲ ਕਰ ਲਈਏ ਤਾਂ CBSE ਨੇ ਜਿਹੜੀਆਂ ਬਾਕੀ ਲੈਂਗੁਏਜ ਜਿਵੇਂ ਪੰਜਾਬੀ, ਰਸ਼ੀਅਨ, ਨੇਪਾਲੀ, ਸਿੰਧੀ ਹੋ ਗਿਆ, ਸੋ ਮਲਿਆਲਮ ਹੋ ਗਿਆ, ਉੜੀਆ ਹੋ ਗਿਆ, ਅਸਮੀਜ਼ ਹੋ ਗਿਆ, ਕੰਨੜ ਹੋ ਗਈ, ਇਹ ਸਾਰੀਆਂ ਉਹ ਭਾਸ਼ਾਵਾਂ ਨੇ ਜਿਹੜੀਆਂ ਕਿ ਦੂਜੇ ਗਰੁੱਪ ਦੇ ਵਿੱਚ ਰੱਖੀਆਂ, ਜਿਹਨੂੰ ਰੀਜਨਲ ਤੇ ਫੋਰਨ ਗਰੁੱਪ ਲੈਂਗੁਏਜ ਆਪਾਂ ਕਹਿੰਦੇ ਆ। ਇਹਦਾ ਪੇਪਰ ਵੀ ਇੱਕੋ ਦਿਨ ਹੀ ਦੋਨਾਂ ਦਾ ਕਹਿੰਦੇ ਲੈ ਲੈਣਾ ਸੀ, ਇੰਪੋਰਟੈਂਸ ਇੰਨੀ ਕੁ ਦਿੱਤੀ ਗਈ ਆ। ਸੋ ਜਦੋਂ ਇਹ ਗੱਲ ਆਈ ਤਾਂ ਸਾਨੂੰ ਪਤਾ ਪੰਜਾਬੀ ਤਾਂ ਬਾਈ ਸਾਡੀ ਮਾਂ ਬੋਲੀ ਹੈ, ਪੰਜਾਬੀ ਨੂੰ ਬਚਾਉਣਾ ਪੰਜਾਬ ਦੇ ਹਰ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਹੈ, ਸਾਡੇ ਦੇਸ਼ ਦੇ ਹਰ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਹੈ ਜਿਹੜਾ ਪੰਜਾਬੀ ਆ। ਸੋ ਜਦੋਂ ਇਹ ਖਬਰ ਆਈ, ਆਪੋਜੀਸ਼ਨ ਦੇ ਸਾਰੇ ਲੀਡਰਾਂ ਨੇ ਰੌਲਾ ਪਾਇਆ ਕਿ ਮਾਨ ਸਾਹਿਬ, ਮੁੱਖ ਮੰਤਰੀ ਨੇ, ਵੀ ਤੁਸੀਂ ਕਿੱਥੇ ਹੋ, ਸੁੱਤੇ ਰਹਿ ਗਏ ਹੋ? ਤੁਹਾਡੇ ਹੁੰਦਿਆਂ ਐਜ਼ ਆ ਮੁੱਖ ਮੰਤਰੀ ਇਹ ਕਿੱਦਾਂ ਦੇ ਡਿਸੀਜਨ ਲਏ ਜਾ ਰਹੇ ਨੇ ਕਿ ਪੰਜਾਬੀ ਨੂੰ CBSE school ਦੇ ਬੋਰਡ ਦੇ ਪੇਪਰਾਂ ਵਿੱਚੋਂ ਹੀ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਆਪਾਂ ਇਨਡਾਇਰੈਕਟਲੀ ਦੇਖੀਏ ਤਾਂ ਕੱਢਿਆ ਜਾ ਚੁੱਕਾ ਸੀਗਾ, ਕਿਉਂਕਿ ਉਸ ਤੋਂ ਬਾਅਦ ਕਿਹਨੇ ਪੁੱਛਣਾ ਸੀਗਾ ਕਿ ਭਾਈ ਪੰਜਾਬੀ ਹੈਗੀ ਕਿ ਨਹੀਂ ਹੈਗੀ। ਸੋ ਜਦੋਂ ਇਹ ਖਬਰ ਸਰਕਾਰ ਤੱਕ ਪਹੁੰਚੀ ਤਾਂ ਸਰਕਾਰ ਦੇ ਜੋ ਸਿੱਖਿਆ ਮੰਤਰੀ ਨੇ ਸਾਡੇ ਹਰਜੋਤ ਸਿੰਘ ਬੈਂਸ ਜੀ, ਇਹਨਾਂ ਨੇ ਕਿਹਾ ਕਿ ਮੈਂ ਯੂਨੀਅਨ ਮਿਨਿਸਟਰ, ਐਜੂਕੇਸ਼ਨ ਮਿਨਿਸਟਰ ਜਿਹੜੇ ਨੇ ਧਰਮਿੰਦਰ ਪ੍ਰਧਾਨ ਜੀ, ਉਹਨਾਂ ਨੂੰ ਇੱਕ ਚਿੱਠੀ ਲਿਖੀ ਆ ਜਿਹਦੇ ਵਿੱਚ ਕਿਹਾ ਵੀ CBSE board ਦੇ ਦੁਆਰਾ ਜੋ ਇਸ ਵਾਰ ਡਾਟਾ ਜਾਰੀ ਕੀਤਾ ਗਿਆ ਹੈ, ਜੋ ਡਰਾਫਟ ਜਾਰੀ ਕੀਤਾ ਗਿਆ ਹੈ, ਉਹ ਗਲਤ ਹੈ। ਪੰਜਾਬੀ ਨੂੰ ਤੁਸੀਂ ਬਾਹਰ ਕਿਉਂ ਕੱਢਿਆ, ਕਹਿੰਦੇ ਸਾਨੂੰ ਜਵਾਬ ਦਿਓ। ਤੇ ਨਾਲ ਦੀ ਨਾਲ ਹੀ ਸਾਡੇ ਐਜੂਕੇਸ਼ਨ ਮਿਨਿਸਟਰ ਨੇ ਇਹ ਵੀ ਗੱਲ ਕਹੀ ਕਿ ਪੰਜਾਬੀ ਕੋਈ ਭਾਸ਼ਾ ਨਹੀਂ ਹੈਗੀ ਇਕੱਲੀ ਬਾਈ, ਪੰਜਾਬੀ ਤਾਂ ਸਾਡਾ ਕਲਚਰ ਹੈ, ਪੰਜਾਬੀ ਸਾਡਾ ਇਤਿਹਾਸ ਹੈ। ਜਦੋਂ ਅਸੀਂ ਪੰਜਾਬੀ ਪੜ੍ਹਦੇ ਹਾਂ ਤਾਂ ਬੱਚਿਆਂ ਨੂੰ ਇਕੱਲਾ ਊੜਾ ਐੜਾ ਨਹੀਂ ਸਿਖਾਇਆ ਜਾਂਦਾ, ਪੰਜਾਬ ਦੇ ਕਲਚਰ ਬਾਰੇ ਪੜ੍ਹਾਇਆ ਜਾਂਦਾ ਹੈ, ਗੁਰੂ ਸਾਹਿਬਾਨ ਦੇ ਬਾਰੇ ਪੜ੍ਹਾਇਆ ਜਾਂਦਾ ਹੈ, ਨਾਲ ਦੀ ਨਾਲ ਹੀ ਸਿੱਠਣੀਆਂ ਹੋ ਗਈਆਂ, ਮੁਹਾਵਰੇ ਹੋ ਗਏ, ਸੋ ਬਹੁਤ ਕੁਛ ਪੜ੍ਹਾਇਆ ਜਾਂਦਾ ਹੈ। ਤੇ ਜੇ ਅਸੀਂ ਪੰਜਾਬੀ ਨੂੰ ਇੱਥੋਂ ਬਾਹਰ ਕੱਢ ਰਹੇ ਦਾ ਮਤਲਬ ਅਸੀਂ ਪੰਜਾਬ ਦੇ ਕਲਚਰ ਨੂੰ ਪੰਜਾਬੀਆਂ ਕੋਲੋਂ ਖੋਹ ਰਹੇ ਹਾਂ। ਤੇ ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨਾਂ ਹੋਣਗੀਆਂ, ਕਿਉਂਕਿ ਹਰ ਇੱਕ ਦਾ ਅੱਜ ਮਨ ਹੁੰਦਾ ਕਿ ਸਾਡਾ ਬੱਚਾ ਵਧੀਆ ਸਕੂਲ 'ਚ ਪੜ੍ਹੇ, ਸਰਕਾਰੀ ਸਕੂਲ 'ਚ ਨਾ ਪੜ੍ਹੇ, CBSE board ਦੇ ਸਕੂਲ 'ਚ ਪੜ੍ਹੇ। ਤੇ ਜੇ ਅਸੀਂ ਆਪਦੇ ਬੱਚੇ CBSE school ਦੇ ਬੋਰਡਾਂ ਦੇ, CBSE board ਦੇ ਸਕੂਲਾਂ ਵਿੱਚ ਪਾ ਦਿੱਤੇ ਤੇ ਉਹ ਤਾਂ ਸਾਡੇ ਪੰਜਾਬ ਤੋਂ ਹੀ ਦੂਰ ਹੋ ਜਾਣਗੇ। ਸੋ ਪੰਜਾਬ ਸਰਕਾਰ ਕਹਿੰਦੀ ਵੀ ਇਹ ਤੁਸੀਂ ਪੰਜਾਬੀ ਦੂਰ ਨਹੀਂ ਕਰ ਰਹੇ ਸਾਡੇ ਯੂਥ ਤੋਂ, ਤੁਸੀਂ ਪੰਜਾਬ ਨੂੰ ਸਾਡੇ ਯੂਥ ਤੋਂ ਦੂਰ ਕਰ ਰਹੇ ਹੋ। ਮਸਲਾ ਵਧਿਆ ਤੇ ਗੌਰਮੈਂਟ, ਪੰਜਾਬ ਸਰਕਾਰ ਨੇ ਇੱਕ ਸਟੈਪ ਅੱਗੇ ਲਿਆ। ਸਰਕਾਰ ਕਹਿੰਦੀ ਦੇਖੋ, ਅਸੀਂ ਪੰਜਾਬ ਦੇ ਵਿੱਚ ਉਸ ਬੱਚੇ ਨੂੰ ਹੀ 10ਵੀਂ ਪਾਸ ਮੰਨਾਂਗੇ ਜਿਹਦੇ ਕੋਲੇ 10ਵੀਂ ਵਿੱਚ ਪੰਜਾਬੀ ਹੋਊਗੀ। ਬਹੁਤ ਵੱਡਾ ਸਟੈਪ ਸੀਗਾ। ਸੋ ਪੰਜਾਬੀ ਚਾਹੇ ਉਹ ਕੋਈ ਵੀ ਸਕੂਲ ਆ, ਮਤਲਬ ਇਹ ਸਰਕਾਰ ਦਾ ਇੱਕ ਬਹੁਤ ਵੱਡਾ ਸਟੈਪ ਸੀਗਾ ਵੀ ਨੋ ਪੰਜਾਬੀ ਨੋ ਸਰਟੀਫਿਕੇਟ।
ਚਾਹੇ ਉਹ CBSE board ਆ, ਚਾਹੇ ਉਹ ਪੰਜਾਬ ਬੋਰਡ ਆ, ਪੰਜਾਬ ਦੇ ਵਿੱਚ ਜਿਹੜਾ ਸਕੂਲ ਹੋਊਗਾ, ਜੇ ਉਸ ਸਕੂਲ ਨੇ 10ਵੀਂ ਵਿੱਚ ਪੰਜਾਬੀ ਨਾ ਪੜ੍ਹਾਈ ਤਾਂ ਉਹਦੀ 10ਵੀਂ ਮਾਨਿਅਤਾ ਹੀ ਨਹੀਂ ਹੋਊਗੀ, ਉਹਨੂੰ ਸਰਟੀਫਿਕੇਟ ਨਹੀਂ ਦਿੱਤਾ ਜਾਊਗਾ, ਉਹਨੂੰ 10ਵੀਂ ਅਸੀਂ ਮੰਨਾਂਗੇ ਨਹੀਂ ਕਹਿੰਦੇ। ਬਹੁਤ ਵੱਡਾ ਸਟੈਪ ਲਿਆ ਗਿਆ। ਸੋ ਇਹਦੇ ਲਈ ਸਪੈਸ਼ਲੀ ਕੀ ਕੀਤਾ ਗਿਆ? ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਹਦੇ 'ਚ ਲਿਖਿਆ ਗਿਆ ਕਿਸੇ ਵੀ ਵਿਦਿਆਰਥੀ ਨੂੰ 10ਵੀਂ ਕਲਾਸ ਵਿੱਚ ਪੰਜਾਬੀ ਪੜ੍ਹੇ ਬਿਨਾਂ ਪਾਸ ਘੋਸ਼ਿਤ ਨਹੀਂ ਕੀਤਾ ਜਾਵੇਗਾ। What a bold step. ਉਸ ਤੋਂ ਬਾਅਦ ਕੀ ਲਿਖਿਆ? ਪੰਜਾਬ ਰਾਜ ਵਿੱਚ ਕਿਸੇ ਵੀ ਬੋਰਡ ਨਾਲ ਸੰਬੰਧਿਤ ਸਕੂਲ ਵਿੱਚ ਪੰਜਾਬੀ ਨੂੰ ਮੁੱਖ ਭਾਸ਼ਾ ਵਜੋਂ ਪੜ੍ਹਾਇਆ ਜਾਵੇਗਾ। ਇਹਨਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਕੀ ਹੋਊਗਾ? ਉਹਨਾਂ ਦੇ ਖਿਲਾਫ ਕਾਰਵਾਈ ਹੋਊਗੀ, ਉਹਨਾਂ ਦੇ ਖਿਲਾਫ ਫਾਈਨ ਲੱਗਣਗੇ ਜੀ। ਲੱਗੇ ਵੀ ਆ ਕਿਤੇ ਸਰ? ਹਾਂਜੀ। ਹੁਣ ਜੇ ਮੰਨ ਲਓ ਕਿਸੇ ਬੱਚੇ ਨੇ 10ਵੀਂ ਤੋਂ ਪੰਜਾਬੀ ਤੋਂ ਬਿਨਾਂ 10ਵੀਂ ਪਾਸ ਕਰ ਲਈ, ਉਹਦਾ ਤਾਂ 10ਵੀਂ ਮੰਨੀ ਨਹੀਂ ਜਾਊਗੀ। ਸੋ ਹੁਣ ਸਕੂਲਾਂ ਦੀ ਮਜਬੂਰੀ ਬਣ ਚੁੱਕੀ ਆ ਵੀ ਨਹੀਂ, ਹੁਣ ਅਸੀਂ 10ਵੀਂ ਦੇ ਵਿੱਚ ਪੰਜਾਬੀ ਨੂੰ ਐਜ਼ ਆ ਮੇਨ ਲੈਂਗੁਏਜ ਜ਼ਰੂਰ ਰੱਖਾਂਗੇ, ਜੋ ਕਿ ਜ਼ਰੂਰੀ ਵੀ ਆ। ਹਰ ਇੱਕ ਏਰੀਏ ਦੀ, ਹਰ ਇੱਕ ਰਾਜ ਦੀ ਆਪਦੀ ਇੱਕ ਭਾਸ਼ਾ ਹੁੰਦੀ ਹੈ। ਤੁਸੀਂ ਜੀ ਉਸ ਬੱਚਿਆਂ ਤੋਂ, ਉਸ ਸਟੇਟ ਦੇ ਬੱਚਿਆਂ ਤੋਂ ਉਹਨਾਂ ਦੀ ਆਪਦੀ ਭਾਸ਼ਾ ਖੋਹ ਲਓਗੇ ਤਾਂ ਅਸੀਂ ਕਿੱਧਰ ਨੂੰ ਲੈ ਕੇ ਜਾ ਰਹੇ ਹਾਂ? ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਆਏ ਹਾਂ ਕਿ ਸਾਡਾ ਦੇਸ਼ ਜਿਹੜਾ ਹੈਗਾ ਉਹ ਵਿਭਿੰਨ ਡਾਈਵਰਸਿਟੀ ਦੇ ਵਿੱਚ, ਸਾਡਾ ਡਾਈਵਰਸਿਟੀ ਵਿੱਚ ਯੂਨਿਟੀ ਹੈ, ਯੂਨਿਟੀ ਇਨ ਡਾਈਵਰਸਿਟੀ, ਵੀ ਸਾਡੇ ਕੋਲੇ ਬਹੁਤ ਸਾਰੀਆਂ ਵਿਭਿੰਨਤਾਵਾਂ ਨੇ ਤੇ ਸਾਡਾ ਦੇਸ਼ ਇੱਕ ਆ ਜੀ। ਕਿਉਂ ਇੱਦਾਂ ਦੇ ਸਟੈਪ ਲਏ ਜਾਂਦੇ ਨੇ ਸਰਕਾਰ ਦੇ ਦੁਆਰਾ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਕਿ ਉਹ ਜਿਹੜੀ ਡਾਈਵਰਸਿਟੀ ਹੈਗੀ ਆ, ਉਹ ਜਿਹੜੀ ਵਿਭਿੰਨਤਾ ਹੈਗੀ, ਉਹਨੂੰ ਖਤਮ ਕੀਤਾ ਜਾਵੇ? ਆਪਾਂ ਪੁਰਾਣੇ ਬੜੇ ਸਟੈਪ ਦੇਖਿਆ, ਚਾਹੇ ਵਨ ਨੇਸ਼ਨ ਵਨ ਇਲੈਕਸ਼ਨ ਦੀ ਗੱਲ ਕਰ ਲਓ, One Nation One Ration Card ਦੀ ਗੱਲ ਕਰ ਲਓ, ਵਨ ਨੇਸ਼ਨ ਵਨ ਲੈਂਗੁਏਜ ਦੀ ਗੱਲ ਕਰ ਲਓ। ਸੋ ਹਾਲਾਂਕਿ ਵਨ ਨੇਸ਼ਨ ਵਨ ਇਲੈਕਸ਼ਨ ਇੱਕ ਗੁੱਡ ਸਟੈਪ ਹੈ, ਬਟ ਅਸੀਂ ਜੇ ਬਾਕੀ ਸਟੈਪ ਦੀ ਗੱਲ ਕਰ ਲਈਏ, ਉਹ ਕਿਤੇ ਨਾ ਕਿਤੇ ਸਾਡੇ ਦੇਸ਼ ਦੀ ਜਿਹੜੀ ਖੂਬਸੂਰਤੀ ਦੀ ਵਿਭਿੰਨਤਾ, ਉਹਨੂੰ ਖਤਮ ਕੀਤੇ ਜਾਣ ਦੀ ਇੱਕ ਸਾਜ਼ਿਸ਼ ਵੀ ਹੋ ਸਕਦੀ ਹੈ। ਸੋ ਇਹ ਇਲਜ਼ਾਮ ਜਿਹੜੇ ਉਹ ਲਗਾਏ ਗਏ ਨੇ ਵਿਰੋਧੀਆਂ ਦੇ ਦੁਆਰਾ ਸਰਕਾਰ ਦੇ ਉੱਤੇ, ਖਾਸ ਕਰ ਕੇਂਦਰ ਸਰਕਾਰ ਦੇ ਉੱਤੇ। ਹੁਣ ਭਗਵੰਤ ਮਾਨ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ ਇੱਕ ਬਹੁਤ ਵੱਡਾ ਸਟੈਪ ਲਿਆ ਆ ਤੇ ਕਹਿ ਦਿੱਤਾ ਕਿ ਬਾਈ ਨਹੀਂ, ਇਹ ਨਹੀਂ ਚੱਲੂਗਾ। ਤੇ ਨਾਲ ਦੀ ਨਾਲ ਕੁਝ ਇੱਦਾਂ ਦੇ ਸਕੂਲ, ਜੇ ਗੱਲ ਕਰੀਏ ਮੋਹਾਲੀ ਦਾ ਇੱਕ ਸਕੂਲ ਸੀਗਾ ਜਿਸ ਦੇ ਉੱਤੇ 50,000 ਦਾ ਫਾਈਨ ਲੱਗਾ, ਕਿਉਂਕਿ ਉੱਥੇ ਪੰਜਾਬੀ ਨੂੰ ਨਹੀਂ ਪੜ੍ਹਾਇਆ ਜਾ ਰਿਹਾ ਸੀਗਾ। ਇਹਦੇ ਨਾਲ ਨਾਲ ਹੀ ਜਲੰਧਰ ਦੇ ਦੋ ਸਕੂਲ ਸੀਗੇ, ਉਹਨਾਂ ਉੱਤੇ ਵੀ ਫਾਈਨ ਲੱਗਾ ਹੈ, ਕਿਉਂਕਿ ਉਹ ਵੀ ਕਿਤੇ ਨਾ ਕਿਤੇ ਇਹ ਜਿਹੜੇ ਕਾਨੂੰਨ ਦੀ ਆਪਾਂ ਗੱਲ ਕੀਤੀ ਹੈ, ਜਿਹਦੇ ਵਿੱਚ ਲਿਖਿਆ ਗਿਆ ਕਿ ਪੰਜਾਬੀ ਮੁੱਖ ਸਬਜੈਕਟ ਹੋਊਗਾ ਤੇ ਪੰਜਾਬੀ ਪੜ੍ਹਾਈ ਜਾਊਗੀ, ਉਹਨਾਂ ਉੱਤੇ ਫਾਈਨ ਲਾਇਆ ਗਿਆ ਹੈ। ਕਿਤੇ ਨਾ ਕਿਤੇ ਉਦਾਹਰਨ ਸੈੱਟ ਕੀਤੀ ਗਈ ਹੈ ਬਾਕੀ ਸਕੂਲਾਂ ਦੇ ਲਈ ਵੀ, ਖਾਸ ਕਰ ਜਿਹੜੇ ਸਕੂਲ ਕਹਿੰਦੇ ਆ ਵੀ ਅਗਰ ਆਪਨੇ ਸਕੂਲ ਮੇਂ ਪੰਜਾਬੀ ਬੋਲੀ ਤਾਂ ਆਪਕੋ ਫਾਈਨ ਲੱਗੇਗਾ। ਤੇ ਹਿੰਦੀ ਵੀ ਫਿਰ ਕਿਉਂ ਬੋਲੀ, ਅੰਗਰੇਜ਼ੀ ਵੀ ਕਿਉਂ ਬੋਲੀ, ਫਿਰ ਹੋਰ ਕੀ ਬੋਲਣ ਉਹ? ਸੋ ਪੰਜਾਬੀ ਮਾਂ ਬੋਲੀ ਹੈ ਪੰਜਾਬ ਦੇ ਲੋਕਾਂ ਦੀ ਤੇ ਉਹ ਜ਼ਰੂਰ ਪੜ੍ਹਨਗੇ ਤੇ ਉਹ ਜ਼ਰੂਰ ਸਿੱਖਣਗੇ। ਬਾਕੀ ਭਾਸ਼ਾਵਾਂ ਹਿੰਦੀ, ਅੰਗਰੇਜ਼ੀ ਸਿੱਖਣੀਆਂ ਵੀ ਬਹੁਤ ਜ਼ਰੂਰੀ ਨੇ, ਪਰ ਪੰਜਾਬੀ ਦੀ ਕੀਮਤ ਦੇ ਉੱਤੇ ਬਾਕੀ ਭਾਸ਼ਾਵਾਂ ਸਿੱਖਣੀਆਂ ਕਦੇ ਪੰਜਾਬੀਆਂ ਨੂੰ ਮਨਜ਼ੂਰ ਨਹੀਂ ਹੋਣਗੀਆਂ ਜੀ। ਸੋ ਸਾਰੀਆਂ ਲੈਂਗੁਏਜ ਜ਼ਰੂਰੀ ਨੇ, ਫੋਰਨ ਲੈਂਗੁਏਜ ਹੋ ਗਈ, ਸਾਡੇ ਦੇਸ਼ ਦੀ ਲੈਂਗੁਏਜ ਹੋ ਗਈ ਤੇ ਸਾਡੀ ਮਾਂ ਬੋਲੀ ਹੋ ਗਈ, ਤਿੰਨੋਂ ਭਾਸ਼ਾਵਾਂ ਜ਼ਰੂਰੀ ਨੇ ਜੀ। ਸੋ ਸਰਕਾਰਾਂ ਨੂੰ ਇੱਦਾਂ ਦਾ ਸਿਸਟਮ ਬਣਾਉਣਾ ਚਾਹੀਦਾ ਕਿ ਇਹ ਤਿੰਨੋਂ ਲੈਂਗੁਏਜਸ ਜੇ ਅਸੀਂ ਪੰਜਾਬ 'ਚ ਰਹਿਣਾ ਤਾਂ ਅਸੀਂ ਪੰਜਾਬ ਦੇ ਲੋਕਾਂ ਨਾਲ ਗੱਲ ਕਰ ਸਕੀਏ, ਅਸੀਂ ਆਪਣੇ ਦੇਸ਼ 'ਚ ਹਾਂ ਤਾਂ ਆਪਣੇ ਦੇਸ਼ ਦੇ ਵੱਖ-ਵੱਖ ਸੂਬਿਆਂ ਵਿੱਚ ਜਾ ਕੇ ਉਹਨਾਂ ਨਾਲ ਗੱਲ ਕਰ ਸਕੀਏ, ਤੇ ਜੇ ਅਸੀਂ ਇੰਟਰਨੈਸ਼ਨਲ ਜਾਂਦੇ ਹਾਂ ਤੇ ਉੱਥੇ ਗੱਲ ਕਰ ਸਕੀਏ। ਸਰਕਾਰ ਨੂੰ ਜ਼ਰੂਰਤ ਹੈ ਕਿ ਲੋਕਾਂ ਨੂੰ ਇੰਨੇ ਕਾਬਿਲ ਬਣਾ ਦਿੱਤਾ ਜਾਵੇ। ਸੋ ਇਹ ਆਰਡਰ ਪਾਸ ਕਰ ਦਿੱਤਾ ਗਿਆ ਤੇ ਇਸ ਤੋਂ ਬਾਅਦ ਜਦੋਂ ਇੰਨਾ ਮਸਲਾ ਬਣ ਗਿਆ ਤਾਂ CBSE ਨੇ ਫਿਰ ਇੱਕ ਚਿੱਠੀ ਪਾਈ ਵੀ ਬਾਈ ਸਾਡੇ ਕੋਲੋਂ ਨਾ ਗਲਤੀ ਨਾਲ ਉਹ ਡਰਾਫਟ ਦੇ ਵਿੱਚ ਇਹ ਲਾਈਨ ਪੈ ਗਈ ਕਿ ਪੰਜਾਬੀ ਉੱਧਰ ਹੋਊਗੀ, ਪੰਜਾਬੀ ਕਹਿੰਦੇ ਮੇਨ ਸਬਜੈਕਟ ਹੀ ਆ, ਅਸੀਂ ਗਲਤੀ ਮੰਨਦੇ ਹਾਂ। ਹੁਣ ਜਦੋਂ ਇਹ ਗੱਲ ਫਿਰ ਸਾਡੇ ਐਜੂਕੇਸ਼ਨ ਮਿਨਿਸਟਰ ਕੋਲੇ ਪਹੁੰਚੀ, ਉਹ ਕਹਿੰਦੇ ਜੇ ਗਲਤੀ ਮੰਨਦੇ ਹੋ ਤਾਂ ਕਾਰਵਾਈ ਕਰੋ ਉਸ ਬੰਦੇ ਉੱਤੇ ਜਿਹਨੇ ਡਰਾਫਟ ਤਿਆਰ ਕੀਤਾ ਸੀਗਾ। ਤੇ ਨਾਲ ਦੀ ਨਾਲ ਹੀ ਪੰਜਾਬ ਸਰਕਾਰ ਨੇ ਇੱਕ ਹੋਰ ਸਟੈਪ ਲਿਆ ਆ, ਕਹਿੰਦੇ ਆਉਣ ਵਾਲੇ ਦਿਨਾਂ ਵਿੱਚ ਬਹੁਤ ਜਲਦੀ ਆਪਣਾ ਇੱਕ ਸਟੇਟ ਦਾ ਸਟੱਡੀ ਪਾਲਿਸੀ ਲੈ ਕੇ ਆਵਾਂਗੇ, ਐਜੂਕੇਸ਼ਨ ਪਾਲਿਸੀ ਸਾਡੀ ਸਟੇਟ ਦੀ ਹੋਊਗੀ। ਕਹਿੰਦੇ ਹੋ ਸਕਦਾ ਸਾਨੂੰ ਇਹ ਜਲਦੀ ਦੇਖਣ ਨੂੰ ਮਿਲੇ। ਹੁਣ ਤੁਹਾਡੇ ਲਈ ਇੱਕ ਸਵਾਲ ਆ, ਜੇ ਤੁਸੀਂ PCS ਦਾ ਐਗਜ਼ਾਮ ਦੇਣਾ ਆ, PCS ਦੀ ਤਿਆਰੀ ਕਰ ਰਹੇ ਹੋ, ਐਜੂਕੇਸ਼ਨ ਕਿਹੜੀ ਲਿਸਟ ਦੇ ਵਿੱਚ ਆਉਂਦੀ ਹੈ? ਕੀ ਇਹ ਯੂਨੀਅਨ ਲਿਸਟ ਹੈ, ਸਟੇਟ ਲਿਸਟ ਜਾਂ ਫਿਰ ਕੰਕਰੈਂਟ ਲਿਸਟ ਹੈ? ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਨਾਲ ਦੀ ਨਾਲ ਹੀ ਜੇ ਤੁਸੀਂ Punjab PCS ਦੀ ਤਿਆਰੀ ਕਰ ਰਹੇ ਹੋ ਤਾਂ ਸਾਡੇ ਕੋਲੇ ਤਿੰਨ ਅਲੱਗ-ਅਲੱਗ ਬੈਚ ਨੇ, ਉਹਨਾਂ ਦਾ ਪ੍ਰਾਈਜ਼ਿੰਗ ਵੀ ਅਲੱਗ ਹੈ ਤੇ ਕੁਆਲਿਟੀ ਵੀ ਅਲੱਗ ਹੈ। ਜੇ ਐਡਮਿਸ਼ਨ ਲੈਣੀ ਹੋਵੇ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਆ, ਨੰਬਰ ਇਹਦੇ ਉੱਤੇ ਕਾਲ ਕਰ ਸਕਦੇ ਹੋ। ਇੱਕ ਹੈ ਸਾਡੇ ਕੋਲੇ ਰਿਕਾਰਡਡ ਬੈਚ, ਜਿਸ ਦੇ ਵਿੱਚ ਸਾਰੇ ਸਬਜੈਕਟਾਂ ਦੀਆਂ ਕਲਾਸਾਂ ਫॉर ਦਾ ਪ੍ਰੀਲਿਮ, ਪ੍ਰੀਲਿਮ ਦੇ ਲਈ ਸਬਜੈਕਟ ਦੀਆਂ ਕਲਾਸਾਂ ਤੇ PDFs ਹੋਣਗੀਆਂ। ਇਹਦੇ ਵਿੱਚ ਕੋਈ ਲਾਈਵ ਕਲਾਸ, ਕੋਈ ਟੈਸਟ ਸੀਰੀਜ਼, ਕੋਈ ਗਾਈਡੈਂਸ ਸੈਸ਼ਨ ਕੁਛ ਨਹੀਂ ਹੋਊਗਾ, ਸਿਰਫ ਕਲਾਸਾਂ ਸਾਰੇ ਸਬਜੈਕਟਾਂ ਦੀਆਂ ਤੇ ਨਾਲ PDF ਹੋਣਗੀਆਂ। ਪ੍ਰੀ ਦੀਆਂ CSAT ਵੀ ਇਨਕਲੂਡ ਹੋਊਗਾ, ਸਿਰਫ 5000 ਰੁਪਈਆ ਫੀਸ ਹੋਊਗੀ। ਜੇ ਤੁਸੀਂ live plus recorded ਕਲਾਸਾਂ ਲੈਣੀਆਂ ਨੇ, ਗਾਈਡੈਂਸ ਸੈਸ਼ਨ ਲੈਣੇ ਨੇ, ਮੈਂਟਰਸ਼ਿਪ ਸੈਸ਼ਨ ਲੈਣੇ ਨੇ, ਨਾਲ ਦੀ ਨਾਲ ਟੈਸਟ ਸੀਰੀਜ਼ ਜੁਆਇਨ ਕਰਨੀ ਹੈ, ਫਿਰ ਪ੍ਰੀਲਿਮ ਦੇ ਲਈ ਕ੍ਰੈਸ਼ ਕੋਰਸ ਹੈ ਜਿਸ ਦੀ ਫੀਸ ਹੈ 10,000 ਰੁਪਈਆ ਜੀ। ਜੇ ਤੁਸੀਂ ਇਸ ਦੇ ਨਾਲ ਪੂਰੀ ਮੇਨਸ ਦੀ ਵੀ ਤਿਆਰੀ ਕਰਨੀ ਹੈ ਤਾਂ ਫਿਰ ਸਾਡੀ ਫੀਸ ਹੋਊਗੀ ਜੀ 20,000 ਰੁਪਈਆ। ਸੋ ਇਹ ਅਲੱਗ-ਅਲੱਗ ਬੈਚ ਨੇ। ਫਿਰ ਵੀ ਕੋਈ ਡਾਊਟ ਰਹਿ ਜਾਂਦਾ ਹੈ ਵੀ ਸਰ ਪਤਾ ਨਹੀਂ ਲੱਗਾ ਜੀ, ਬੈਚ ਸਮਝਣ ਦੇ ਵਿੱਚ ਥੋੜ੍ਹੀ ਦਿੱਕਤ ਰਹਿ ਗਈ ਹੈ, ਤੇ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਆਪਣੀ ਤਿਆਰੀ ਨੂੰ, ਆਪਣੇ ਡਾਊਟ ਨੂੰ ਕਲੀਅਰ ਕਰ ਸਕਦੇ ਹੋ। ਵੈਸੇ ਕੋਈ ਗਾਈਡੈਂਸ ਚਾਹੀਦੀ ਹੋਈ ਤਿਆਰੀ ਦੇ ਦੌਰਾਨ ਤਾਂ ਵੀ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਮੇਰੇ ਨਾਲ ਗੱਲ ਕਰ ਸਕਦੇ ਹੋ। ਬਾਕੀ ਸਵੇਰ ਨੂੰ ਆਪਣੀ 8:30 ਫ੍ਰੀ ਆਫ ਕਾਸਟ ਕਲਾਸ ਹੁੰਦੀ ਹੈ, ਉਹਨੂੰ ਵੀ ਜ਼ਰੂਰ ਜੁਆਇਨ ਕਰਿਆ ਕਰੋ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਟਾਟਾ।